ਅੱਜ ਥਾਰ ਵੀ ਮੈਨੂੰ ਲੱਗਦਾ ਹੈ ਜਾਂ ਤੇ ਫਿਰ ਰੌਸ਼ਨ ਲੈ ਕੇ ਜਾਊਗਾ ਜਾਂ ਫਿਰ ਜੱਸਾ ਲੈ ਕੇ ਜਾਊਗਾ। ਬਿਲਕੁਲ ਮੀਰਪੁਰ ਜੱਟਾਂ ਤੋਂ ਇੱਕ ਜਿਹੜੀ ਲੰਡੀ ਜੀਪ ਆਪਣੇ ਨਾਮ ਕੀਤੀ ਇਸ ਏਰੀਏ ਦੇ ਵਿੱਚ, ਬਹੁਤ ਵੱਡਾ ਨਾਮ ਹੈ, ਬਹੁਤ ਵੱਡੀ ਕੁਸ਼ਤੀ, ਪਰ ਗੱਲ ਸਾਥੀ ਬੁਲਾਰੇ ਕਰਦੇ ਹੋਏ।
ਲਓ ਉਧਰ ਜਿਹੜਾ ਵੱਡਾ ਟਾਈਟਲ ਮੁਕਾਬਲਾ ਹੈ, ਇੱਕ ਪਾਸੇ ਥਾਰ ਤੇ 2 ਲੱਖ ਦੇ ਟਾਈਟਲ ਮੁਕਾਬਲੇ ਦੀ ਕੁਸ਼ਤੀ ਹੈ। ਲਓ ਵੀ ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਿ ਆਲੂਆਂ ਵਾਲੇ ਪਰੌਂਠੇ ਚੰਗੇ ਮੈਦੇ ਵਾਲੇ ਨਾਨਾਂ ਤੋਂ, ਬਾਲਿਆਂ ਵਾਲੀਆਂ ਛੱਤਾਂ ਚੰਗੀਆਂ ਲੈਂਟਰਾਂ ਵਾਲੇ ਮਕਾਨਾਂ ਤੋਂ, ਬੁੱਢੇ ਬਾਬੇ ਤਕੜੇ ਜਾਪਣ ਅੱਜ ਕੱਲ੍ਹ ਦਿਆਂ ਜਵਾਨਾਂ ਤੋਂ, ਕੌੜਾ ਚੰਗਾ ਸੱਚ ਬੋਲਿਆ ਝੂਠੀਆਂ ਸ਼ਹਿਦ ਵਾਲੀਆਂ ਜ਼ਬਾਨਾਂ ਤੋਂ, ਉਹ ਕਸਰਤ ਦੇ ਲਈ ਸਾਈਕਲ ਚੰਗਾ ਤੇਲ ਵਾਲਿਆਂ ਵਾਹਨਾਂ ਤੋਂ, ਪਾਸਾ ਵੱਟਿਆ ਚੰਗਾ ਸੱਜਣਾ ਆ ਖੱਚਰੀਆਂ ਜਿਹੀਆਂ ਮੁਸਕਾਨਾਂ ਤੋਂ, ਗੁਲਾਮੀ ਵਾਲੀ ਜ਼ਿੰਦਗੀ ਚੰਗੀ ਫੋਕੀ ਸ਼ੋਹਰਤ ਦੀਆਂ ਸ਼ਾਨਾਂ ਤੋਂ, ਬੰਦ ਮੁੱਠੀ ਦੀ ਕੀਮਤ ਚੰਗੀ ਸਪੀਕਰ ਵਿੱਚ ਦਿੱਤੇ ਦਾਨਾਂ ਤੋਂ, ਆਖਰ ਫਤਿਹ ਬੁਲਾਹੀ ਚੰਗੀ ਚੁਗਲਖੋਰ ਮਹਿਮਾਨਾਂ ਤੋਂ, ਘਰ ਦੀ ਦਾਲ ਰੋਟੀ ਹੀ ਚੰਗੀ ਮਹਿੰਗੇ ਜਿਹੇ ਪਕਵਾਨਾਂ ਤੋਂ, ਉਹ ਭਰਿਆ ਮੇਲਾ ਛੱਡ ਕੇ ਤੁਰ ਗਏ, ਤੁਰ ਗਏ ਇਹਨਾਂ ਜਹਾਨਾਂ ਤੋਂ, ਐਮਪੀ ਰਾਜਪੁਰ ਕੋਈ ਨਹੀਂ ਮੁੜਿਆ ਉਹ ਗਿਆ ਵਿੱਚ ਸ਼ਮਸ਼ਾਨਾਂ ਤੋਂ, ਗਿਆ ਵਿੱਚ ਸ਼ਮਸ਼ਾਨਾਂ ਤੋਂ।
ਪਰ ਉਧਰਲੇ ਪਾਸੇ ਸੋਨੂ ਭਲਵਾਨ ਜੀ ਅਖਾੜੇ ਦੇ ਵਿੱਚ ਗਏ ਆ, ਤਿੰਨ ਜਿਹੜੇ ਕੋਚ ਹੈ, ਬਹੁਤ ਵਧੀਆ। ਆਹ ਥਾਰ ਗੱਡੀ ਹੈ। ਇੱਕ ਪਾਸੇ ਜੇ ਮੈਂ ਜੱਸੇ ਦੀ ਗੱਲ ਕਰਾਂ ਵੱਡੇ ਮੱਲ, ਦੂਸਰੇ ਪਾਸੇ ਰੌਸ਼ਨ ਵੀ ਘੱਟ ਨਹੀਂ, ਦੋਨੇ ਬਰਾਬਰ ਦੀ ਟੱਕਰ ਹੈ। ਗੱਲ ਹਾਰ ਜਿੱਤ ਦੀ ਨਹੀਂ। ਪੰਜਾਬ ਕੇਸਰੀ ਦਾ ਖਿਤਾਬ ਪਹਿਲਾਂ ਹੈ, ਜਸਕੰਵਰ ਸਿੰਘ ਗਿੱਲ ਜਾਨੀ ਜੱਸੇ ਪੱਟੀ ਨੇ ਆਪਣੇ ਨਾਮ ਕੀਤਾ ਹੈ। ਹੁਣ ਤੱਕ ਦਾ 5 ਵਾਰ ਦਾ ਰੁਸਤਮ ਹਿੰਦ ਭਾਰਤ ਕੇਸਰੀ ਮੱਲ ਹੈ, ਪਰ ਅੱਜ ਦੇਖਦੇ ਹਾਂ ਕਿ ਰੁਸਤਮ ਹਿੰਦ ਭਾਰਤ ਕੇਸਰੀ ਦਾ ਮੱਲ ਰੌਸ਼ਨ ਕਿਰਲਗਰ ਲੈ ਕੇ ਜਾਂਦਾ ਜਾਂ ਫਿਰ JASSA PATTI ਆਪਣੇ ਨਾਮ ਕਰਦਾ। ਉਧਰ ਰੋਬਨ ਤੇ ਕਿਸ਼ਨ ਸਰਪੰਚ ਸਾਹਿਬ ਕਹਿੰਦੇ ਕਿ ਜੇ ਇਧਰਲੇ ਪਾਸੇ ਬਹੁਤ ਹੀ ਵਧੀਆ ਰੌਸ਼ਨ ਕਿਰਲਗੜ ਜਿੱਤ ਪ੍ਰਾਪਤ ਕਰਦਾ ਤੇ ਸੌਰੀ, ਚਾਹੇ ਜਿੱਤੇ ਚਾਹੇ ਹਰੇ, ਰੁਪਈਆ 5000 ਜਿਹੜਾ ਦਿੱਤਾ ਜਾਵੇਗਾ। ਤੇ ਰਾਜੂ ਡੇਰਾ ਬਾਬਾ ਨਾਨਕ ਜੀ ਇਸ ਨੌਜਵਾਨ ਦੇ ਉਸਤਾਦ ਜੀ ਹੈ। ਉਧਰ ਭਾਨਾ ਭਲਵਾਨ ਜੀ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਹੈ। ਆਹ ਕੁਸ਼ਤੀ ਵੱਡੀ ਹੈ, ਦੋਨਾਂ ਦੇ ਵਿੱਚ ਝੜਪ ਕਰਾਰੀ ਹੈ, ਕੌਣ ਜਿੱਤ ਪ੍ਰਾਪਤ ਕਰਦਾ ਹੈ ਇਹ ਬਾਤ ਸਮੇਂ ਨੇ ਪਾਉਣੀ ਹੈ। ਕਿ ਮੀਟ ਤਿੱਤਰ ਦਾ, ਸੁਹਾਗਾ ਕਿੱਕਰ ਦਾ ਤੇ ਕੁਟਾਪਾ ਛਿੱਤਰ ਦਾ ਉਮਰਾਂ ਤੱਕ ਯਾਦ ਰਹਿੰਦਾ ਹੈ। ਮਰਦ ਨੂੰ ਤਾਨਾ, ਪੇਚ ਨੂੰ ਪਾਨਾ, ਲੱਕੜ ਨੂੰ ਫਾਨਾ ਰਗੜ ਕੇ ਧਰ ਦਿੰਦੇ ਨੇ। ਕਿ ਚੋਰਾਂ ਦਾ ਲੁੱਟਿਆ, ਪੁਲਿਸ ਦਾ ਕੁੱਟਿਆ ਤੇ ਰੰਨਾਂ ਦਾ ਪੁੱਟਿਆ ਛੇਤੀ ਕਿਤੇ ਤਾਬ ਨਹੀਂ ਆਉਂਦਾ। ਜੁੱਤੀ ਤੰਗ, ਜਵਾਈ ਨੰਗ ਤੇ ਦਮੇ ਦੀ ਖੰਗ ਔਰ ਰੰਡੀ ਰੋਲਾ ਉਮਰਾਂ ਦਾ, ਪਰ ਸਾਹਮਣੇ ਟਾਈਟਲ ਦੀ ਕੁਸ਼ਤੀ ਹੈ। ਮੈਂ ਸੋਨੂ ਭਲਵਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਗੱਲ ਸਾਥੀ ਬੁਲਾਰੇ ਕਰਦੇ ਹੋਏ।
ਲਓ ਉਧਰ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਪਿੰਡ ਮਹਿਤਪੁਰ ਲੱਦਣੀ ਨਾਲੇ ਪਿੰਡ ਪੈਂਦਾ ਹੈ, ਮੋਹਨ ਸਿੰਘ ਜੀ USA ਤੋਂ ਲਾਈਵ ਜੁੜੇ ਹੋਏ ਆ। ਕੈਟਰਿੰਗ ਦਾ ਵੱਡਾ ਕੰਮ ਹੈ, ਰੈਸਟੋਰੈਂਟ ਦਾ ਜਿਹੜਾ ਵੱਡਾ ਕੰਮ ਹੈ, ਤੇ ਨਾਲੇ ਉਹਨਾਂ ਦੇ ਯਾਰ ਦੋਸਤਾਂ ਦੀ ਦੁਨੀਆ ਦੇ ਵਿੱਚ ਗੋਸ਼ਾ ਪਹਿਲਵਾਨ ਜੀ ਪਿੰਡ ਬਗਬਈ, ਬਗਬਈ ਦੇ ਵਿੱਚ ਵੀ ਜਿਹੜਾ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਟਰੱਕਾਂ ਦਾ ਵੱਡਾ ਕਾਰੋਬਾਰ ਹੈ, ਤੇ ਨਾਲ ਬਲਜੀਤ ਸਿੰਘ ਜੀ ਬੱਲੀ USA ਉਹ ਵੀ ਲਾਈਵ ਜੁੜੇ ਹੋਏ ਆ, ਉਹਨਾਂ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ। ਇੱਧਰ ਚੱਲਦੀ ਹੋਈ ਕੁਸ਼ਤੀ ਲੱਗਦਾ ਹੋਇਆ ਹਾਂਜੀ,
ਬਹੁਤ ਵਧੀਆ ਕੁਸ਼ਤੀ ਉਧਰਲੇ ਪਾਸੇ, ਕਿਉਂਕਿ ਕੁਸ਼ਤੀ ਲਗਾਤਾਰ ਹੈ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਰੌਸ਼ਨ ਹੈ।
ਹੈਲੋ। ਸੋ ਨਾਲੇ ਬੇਨਤੀ ਆ ਕਿ ਸਾਡੇ ਰਾਣਾ JRC Chamkaur Sahib ਤੋਂ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਗੋਲਡ ਮੈਡਲ ਨਾਲ ਸਨਮਾਨ ਕਰਨਾ, ਉਹ ਆਉਣ ਜੀ।
ਗੋਲਡ ਮੈਡਲ ਦੇ ਨਾਲ ਇੱਕ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਕਮੈਂਟੇਟਰ, ਉਹਨਾਂ ਨੂੰ ਜਿਹੜਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਰਾਣਾ ਬਹੁਤ ਵਧੀਆ ਹੈ, ਰਾਈਟਰ ਵੀ ਹੈ ਔਰ ਭਲਵਾਨੀ ਦੇ ਖੇਤਰ ਦੇ ਵਿੱਚ ਜਿਹੜੇ ਗੀਤ ਰਿਕਾਰਡ ਹੋਏ ਹੈ, ਬਹੁਤ ਵੱਡੇ ਮਾਣ ਦੀ ਗੱਲ ਹੈ, ਬਹੁਤ ਵੱਡਾ।
ਆ ਜਾਓ ਜੀ ਘੁੰਮਣ ਸਾਹਿਬ ਵੀ ਆ ਜਾਓ, ਘੁੰਮਣ ਸਾਹਿਬ ਆਓ ਜੀ।
ਆਓ ਜੀ ਘੁੰਮਣ ਸਾਹਿਬ, ਬਹੁਤ ਵੱਡੀ ਜਿਹੜੀ ਉਮਰ ਹੈ, ਕਮੈਂਟਰੀ ਦੇ ਖੇਤਰ ਦੇ ਵਿੱਚ ਵੱਡਾ ਨਾਮ ਹੈ, ਉਹਨਾਂ ਵੀ ਜਿਹੜਾ ਮਾਣ ਸਨਮਾਨ ਮੈਡਲ। ਹਾਂਜੀ।
ਮੈਂ ਬਹੁਤ ਧੰਨਵਾਦ ਕਰਦਾ ਹਾਂ ਸੋਨੂ ਭਲਵਾਨ ਦਾ, ਇਹ ਮੇਰਾ ਵੀਰ ਹੈ, ਬਹੁਤ ਵੱਡਾ ਸਤਿਕਾਰ ਜਿਹੜਾ ਹੈ ਅੱਜ ਦੇ ਇਸ ਦੰਗਲ ਦੇ ਵਿੱਚ। ਪਰ ਉਧਰਲੇ ਪਾਸੇ ਬਹੁਤ ਵਧੀਆ ਜੱਸੇ ਤੇ ਸਾਹਿਲ ਸਾਡਾ ਕੈਨੇਡਾ ਤੋਂ ਲਾਈਵ ਜੁੜਿਆ ਹੈ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਰੌਸ਼ਨ ਹੈ। ਬਈ ਦਰਸ਼ਕ ਵੀਰਿਓ, ਹੱਥ ਤਾੜੀਆਂ ਮਾਰ ਦਿਓ ਕਿਉਂਕਿ
ਹਾਂ ਜੀ, ਰਾਣਾ ਜੀ, ਰਾਣਾ ਜੀ 2 ਮਿੰਟ ਦਿਓ ਜੀ, ਰਾਣਾ ਜੀ 2 ਮਿੰਟ। ਹੁਣ ਇਲਾਕੇ ਭਰ ਤੇ 40-45 ਪਿੰਡਾਂ ਤੋਂ ਆਏ ਹੋਏ ਕੁਸ਼ਤੀ ਦੰਗਲ ਦੇਖਣ ਲਈ ਮੇਰੇ ਸਤਿਕਾਰਯੋਗ ਲੰਬੜਦਾਰ, ਪੈਂਚ, ਸਰਪੰਚ ਸਾਰੇ ਹੀ, ਜਦੋਂ ਕੁਸ਼ਤੀ ਹੋ ਰਹੀ ਹੈ ਉਹ ਵਧਾਈ ਦੇਣ ਲਈ ਸਾਡੇ ਸਰ ਅੰਗਦ ਸਿੰਘ ਜੀ ਨਵਾਂ ਸ਼ਹਿਰ ਜਿਹੜੇ ਐਕਸ MLA ਆ, ਉਹ ਤੁਹਾਨੂੰ ਵਧਾਈ ਦੇਣਗੇ। ਅੰਗਦ ਜੀ।
ਮੈਚ ਚੱਲਦੇ ਤੇ ਠੀਕ ਨਹੀਂ ਸੀ। ਚਲੋ,
ਬਹੁਤ ਵਧੀਆ ਉਧਰਲੇ ਪਾਸੇ ਰੌਸ਼ਨ ਜੱਸੇ, ਇੱਕ ਪਾਸੇ ਜੱਸਾ, ਦੂਸਰੇ ਪਾਸੇ ਰੌਸ਼ਨ।
ਮੈਂ ਅੱਜ ਸਾਰੀ ਪ੍ਰਬੰਧਕ ਕਮੇਟੀ
ਹਾਂ ਕਿਰਲ ਗੱਲ ਸਿਰੇ ਦੀ ਆ, ਸਵਾਦ ਆਇਆ, ਇੱਕ ਵਾਰੀ ਤਾੜੀ ਮਾਰ ਦਿਓ ਕਿਉਂਕਿ ਝੜਪ ਕਰਾ ਰਹੀ ਹੈ ਕਿ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ, ਕੁਸ਼ਤੀ ਵਿੱਚ ਪੂਰਾ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਤਾਂ ਆਮ ਮੈਲੀ ਵਾਲਿਆ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜਦੇ, ਉਹ ਮੀਣਿਆਂ ਦੀਆਂ ਤਾਂ ਸਦਾ ਟੱਕਰਾਂ ਹੀ ਹੁੰਦੀਆਂ, ਸਿੰਘ ਮੱਲੋ ਮੱਲੀ ਕੁੰਡੀਆਂ ਦੇ ਅੜਦੇ।
ਬਸ ਮੈਂ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ, ਔਰ ਆਉਣ ਵਾਲੇ ਸਮੇਂ 'ਚ ਜਿੱਥੇ ਮੇਰੇ ਵੱਲੋਂ ਵੀ ਸਹਿਯੋਗ ਹੋਊਗਾ ਉਹ ਵੀ ਆਪਾਂ ਕਰਾਂਗੇ। ਔਰ ਅੱਜ ਇਸ ਮੌਕੇ ਤੇ ਮੈਨੂੰ ਇਸ ਗੱਲ ਦੀ ਵੀ ਤਸੱਲੀ ਆ ਕਿ ਜਿਹੜੀ ਤਾਕਤ ਮੈਨੂੰ ਨਵਾਂ ਸ਼ਹਿਰ ਦੇ ਲੋਕਾਂ ਨੇ, ਤੁਸੀਂ ਲੋਕਾਂ ਨੇ ਦਿੱਤੀ ਸੀ, ਉਹਨੂੰ ਮੁੱਖ ਰੱਖਦੇ ਹੋਏ ਜਿਹੜਾ 24 ਕਰੋੜ ਰੁਪਏ ਦਾ ਜਿਹੜਾ ਖੇਲੋ ਇੰਡੀਆ ਦਾ ਸਟੇਡੀਅਮ ਸੀਗਾ, ਉਹ ਅੱਜ ਭੰਗਲ ਕਲਾਂ ਦੀ ਪਿੰਡ ਦੇ ਵਿੱਚ, ਉਹ ਕੰਪਲੀਟ ਹੋ ਚੁੱਕਿਆ। ਉੱਥੇ ਵੀ 13 ਗੇਮਾਂ ਔਰ ਉਹਦੇ ਚੋਂ ਇੱਕ ਗੇਮ ਜਿਹੜੀ ਰੈਸਲਿੰਗ ਹੈ, ਜਿਹੜਾ ਆਪਾਂ ਇੱਥੇ ਦੇਖ ਰਹੇ ਹਾਂ। ਸੋ ਕਿਤੇ ਵੇਲੇ ਲੰਘਦੇ ਵੜਦੇ ਤੁਸੀਂ ਵੀ ਦੇਖ ਕੇ ਆਇਓ, ਸਾਡੇ ਇਲਾਕੇ ਵਿੱਚ ਬਹੁਤ ਬੜੀ ਚੀਜ਼ ਬਣੀ ਆ ਔਰ ਇਹ ਤੁਹਾਡੇ ਆਸ਼ੀਰਵਾਦ ਨਾਲ ਬਣੀ ਸੀ। ਸੋ ਮੈਂ ਜ਼ਿਆਦਾ ਲੰਬਾ ਨਾ ਜਾਂਦੇ ਹੋਏ, ਕਿਉਂਕਿ ਬੜਾ ਇੰਟਰਸਟਿੰਗ ਮੈਚ ਹੈ, ਤੁਸੀਂ ਵੀ ਬੜੇ ਧਿਆਨ ਨਾਲ ਦੇਖ ਰਹੇ ਹੋ ਤੇ ਮੇਰਾ ਵੀ ਬੜਾ ਦਿਲ ਕਰ ਰਿਹਾ ਕਿ ਮੈਂ ਮਾਈਕ ਵਾਪਸ ਇਹਨਾਂ ਨੂੰ ਫੜਾ ਕੇ ਬੈਠ ਕੇ ਦੇਖਾਂ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਬਹੁਤ ਪਿਆਰੀ ਸ਼ਖਸੀਅਤ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਡੇ ਸਤਿਕਾਰਯੋਗ ਬਹੁਤ ਹੀ ਸ਼੍ਰੀਮਾਨ ਅੰਗਦ ਸੈਣੀ ਸਾਹਿਬ, ਛੋਟੀ ਉਮਰ ਦੇ ਐਮਐਲਏ ਸਾਹਿਬ, ਔਰ ਬਹੁਤ ਸਾਹਮਣੇ ਉਧਰਲੇ ਪਾਸੇ ਕੁਸ਼ਤੀ ਬਹੁਤ ਵਧੀਆ, ਕਿਉਂਕਿ ਗੱਲ ਜਿਹੜੀ ਕੁਸ਼ਤੀ ਦੀ ਹੈ, ਕੁਸ਼ਤੀ ਬਹੁਤ ਵਧੀਆ।
ਲੋ ਕਹਿੰਦੇ ਯੁੱਧ ਹੋ ਗਿਆ। ਇਹ ਯੋਧਾ ਜਿਹਨੂੰ ਜਿਹਨੂੰ ਕੁਸ਼ਤੀ ਦਾ ਸਵਾਦ ਆਉਂਦਾ, ਇੱਕ ਵਾਰ ਖੁੱਲ ਕੇ ਤਾੜੀਆਂ ਲਾ ਦਿਓ।
ਉਧਰਲੇ ਪਾਸੇ ਕਹਿੰਦੇ ਕਿ ਰੋਸ਼ਨ ਕਿਲਗੜ, ਔਰ ਸਾਹਮਣੇ ਸਾਹਮਣੇ ਵੱਡੀ ਬੋਲ ਦੇ ਕਰਦੇ ਕਮਾਲ, ਬਹੁਤ ਵਧੀਆ,
ਓ ਬੱਲੇ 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 ਬੱਲੇ, ਇਹ ਰੋਸ਼ਨ ਕਿੱਲਗੜੀਆ, ਇਹ ਰੋਸ਼ਨ ਹੈ ਕਿੱਲਗੜੀਆ ਜਿਹੜਾ ਬੱਲੇ ਬੱਲੇ ਕਰਾ ਰਿਹਾ। ਲੋ ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਉਹ ਦੂਜੇ ਪਾਸੇ ਵੀ JASSA PATTI ਵਾਲਾ ਹੈ। ਉਹ ਜੱਸੇ ਪੱਟੀ ਵਾਲਾ, ਲੋਕੀ ਪਿਆਰ ਦੇ ਨਾਲ ਪੱਟੀ ਐਕਸਪ੍ਰੈਸ ਕਹਿੰਦੇ ਆ। ਲੋ ਲੱਗਦਾ ਹੈ ਜ਼ੋਰ ਤੇ ਮਾਨ ਭਰਾ ਸਾਡਾ ਜਿਹੜਾ। ਉਹ ਬੱਲੇ ਬੱਲੇ ਬੱਲੇ, ਆਲੇ
ਬਹੁਤ ਵੱਡੀ ਕੁਸ਼ਤੀ ਹੈ। ਇੱਕ ਮਿੰਟ ਭਾਜੀ, ਇੱਕ ਮਿੰਟ, ਕਿਉਂਕਿ ਭਲਵਾਨ ਭੁਪਿੰਦਰਪਾਲ ਸਿੰਘ ਜੀ ਫੈਡਰੇਸ਼ਨ ਦੇ ਐਵੇਂ ਨਹੀਂ ਪ੍ਰਧਾਨ, ਆਲ ਇੰਡੀਆ ਚੈਂਪੀਅਨਸ਼ਿਪ ਦੇ, ਔਰ ਬੜਾ ਸੋਚ ਸਮਝ ਕੇ ਜਿਹੜਾ ਫੈਸਲਾ ਲਿਆ, ਬਹੁਤ ਵੱਡੇ ਮੱਲ ਹੈ।
ਉਹ ਲਲਕਾਰਾ ਲਲਕੂਰਾ ਲਾ ਦਿਓ ਜੇ ਸਵਾਦ ਆਂਦਾ।
ਉਹ ਤਾੜੀ ਮਾਰ ਦਿਓ ਦਰਸ਼ਕ ਵੀਰੋ। ਵੀਰੇ ਜਦੋਂ ਇੱਕ ਬੋਲਦਾ ਇੱਕ ਬੰਦ ਹੋਣਾ ਚਾਹੀਦਾ। ਬਈ ਦਰਸ਼ਕ ਵੀਰੋ, ਕੁਸ਼ਤੀ ਦਾ ਸਵਾਦ ਆਉਂਦਾ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਬਣਾ ਕੇ। ਬਹੁਤ ਵੱਡੀ ਕੁਸ਼ਤੀ ਹੈ, ਕਿਉਂਕਿ ਟਾਈਟਲ ਵੱਡਾ ਹੈ, ਇੱਧਰ ਥਾਰ ਹੈ। ਮੈਂ ਤੇ 17 ਹੀ ਕਹਿੰਦਾ ਰਿਹਾ, 19 ਲੱਖ ਦੇ ਕਰੀਬ ਕਰੀਬ ਹੈ। ਨਾਲ ਕਹਿੰਦੇ ਕਿ $1000 ਦਾ ਜਿਹੜਾ ਹਾਰ ਵੀ ਥਾਰ ਦੇ ਵਿੱਚ ਰੱਖਿਆ ਹੈ, ਨਾਲ 2 ਲੱਖ ਰੁਪਈਆ ਵੀ ਸੋਨੂ ਭਲਵਾਨ ਦੇ ਵੱਲੋਂ ਦਿੱਤਾ ਜਾਣਾ ਹੈ। ਸਾਹਿਲ ਜਾਡਲਾ ਅੱਜ ਦੇ ਇਸ ਛਿੰਝ ਮੇਲੇ ਨੂੰ ਲਾਈਵ ਤੱਕਦਾ ਹੈ। ਮੈਂ ਵੀਰ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਯੁੱਧ ਵੱਡਾ ਹੈ, ਯੁੱਧ ਬਹੁਤ ਵੱਡਾ ਹੈ, ਕਿਉਂਕਿ ਕੁਸ਼ਤੀ ਲੜਨੀ ਜਿਹੜੀ ਸੁਖਾਲੀ ਗੱਲ ਨਹੀਂ। ਸੋਨੂ ਭਲਵਾਨ ਜੀ ਬਹੁਤ ਵੱਡਾ ਹੈ, ਮੈਂ ਤੁਹਾਨੂੰ ਮੁਬਾਰਕਬਾਦ ਦਵਾਂਗਾ। ਇਹ ਮੈਂ ਪਹਿਲਾਂ ਦੇਖਿਆ ਸੀਗਾ, ਮੈਂ ਕਿਹਾ ਇੰਟੀਰੀਅਰ ਜਿਹੜਾ ਡੈਕੋਰੇਟ ਕਰਾਇਆ ਹੈ, ਇਹ ਸਾਹਿਲ ਜਾਡਲੇ ਦਾ ਸ਼ੌਕ ਸੀਗਾ ਕਿ ਥਾਰ ਦੇਣੀ ਪਰ ਸ਼ਿੰਗਾਰ ਕੇ, ਪੂਰਾ ਸ਼ਿੰਗਾਰ ਕੇ। ਮੈਂ ਸੋਨੂ ਭਲਵਾਨ ਜੀ ਦੇ ਹੱਥ ਮਾਈਕ ਦੇਣਾ ਚਾਹੁੰਦਾ ਕਿ ਸਾਡੇ ਭਤੀਜੇ ਦੇ ਜਿਹੜੇ ਸੁਪਨੇ ਸਨ, ਇੱਕ ਵਾਰੀ ਤੁਸੀਂ ਦੱਸਿਓ ਆਪਣੇ ਮੁਖਾਰਬਿੰਦ ਤੋਂ, ਕਿਉਂਕਿ ਸਾਡਾ ਬੱਚਾ ਜਿਹੜਾ ਹੈ ਕੈਨੇਡਾ ਦੇ ਵਿੱਚ ਹੈ।
ਹੈਲੋ, ਪਿਛਲੇ ਸਮੇਂ ਦੌਰਾਨ ਵਰਲਡ ਬਾਡੀ ਬਿਲਡਿੰਗ ਹੋਈ ਹੈ, ਜਿਸ 'ਚ 25 ਮੁਲਕ ਸੀ, 500 ਪਲੇਅਰ ਸੀ। ਸੈਕੰਡ ਪਲੇਸ ਸਾਹਿਲ ਜਿਹੜਾ ਮੇਰਾ ਬੇਟਾ 21 ਸਾਲ ਦੀ ਉਮਰ ਦੇ ਵਿੱਚ ਹੈ ਪਈ, ਤੇ 500 ਪਲੇਅਰਾਂ ਦੇ ਵਿੱਚੋਂ ਸੈਕੰਡ ਪਲੇਸ ਪੈਣ ਤੇ ਕੈਨੇਡੀਅਨ ਗਵਰਨਮੈਂਟ ਨੇ ਜਿਹੜਾ 25 ਲੱਖ ਦਾ ਇਨਾਮ ਦਿੱਤਾ ਸੀਗਾ। ਅੱਜ ਉਹ ਸਾਰਾ ਲਗਭਗ ਕੁਸ਼ਤੀਆਂ 'ਚੋਂ ਬਣੇ, ਇਸ ਅਖਾੜੇ 'ਚੋਂ ਬਣੇ, ਇੱਥੇ ਦਿੱਤਾ। ਸ਼ੌਂਕ ਸੀ ਮੁੰਡੇ ਦਾ ਕਿ ਅਲਾਏ ਵੀ ਲਾ ਕੇ ਦੇਣੇ, ਇੰਟੀਰੀਅਰ ਵੀ ਕਰਾ ਕੇ ਦੇਣਾ, ਪਰ ਮੈਂ ਧੰਨਵਾਦ ਹੈ ਆਪਣੇ ਨਗਰ ਦੀ ਪੰਚਾਇਤ ਚੇਅਰਮੈਨ ਸਾਹਿਬ ਕਾਮਰੇਡ ਬਲਵੀਰ ਸਾਹਿਬ, ਵਾਈਸ ਚੇਅਰਮੈਨ ਸੁਰੇਸ਼ ਰਾਣਾ ਜੀ, ਸਾਡੇ ਪ੍ਰਧਾਨ ਰਜਿੰਦਰ ਸਿੰਘ ਜੀ, ਰਾਣਾ ਸਤੀਸ਼ ਜੀ, ਪਰਮਾਰ ਸਿੰਘ ਜੀ, ਹੋਰ ਸਾਰੇ ਮੇਰੇ ਜਿੰਨੇ ਵੀ ਵੀਰ ਆ, ਉੱਤਮ ਖੁਰਾਨਾ ਜੀ, ਗੋਲਡੀ ਸ਼ਿਬਾ ਜੀ, ਜਿਨ੍ਹਾਂ ਨੇ ਧੰਨਵਾਦ, ਬਲਜੀਤ ਸਿੰਘ ਰਾਣਾ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲ ਭਾਜੀ ਜੋ ਅਮਰੀਕਾ ਦੇ ਵਿੱਚ ਆ, ਮਰਹੂਮ ਮੇਰੇ ਵੀਰ ਇਕਬਾਲ ਸਿੰਘ ਸਰਪੰਚ ਸਾਹਿਬ ਦੇ ਬ੍ਰਦਰ, ਤੇ ਨਾਲੇ ਕਮਲਜੀਤ ਸਿੰਘ ਜੀ ਅਸ਼ੋਕਾ। ਵਾਹ ਜੀ ਵਾਹ, ਬਹੁਤ ਸੋਹਣੀ ਕੁਸ਼ਤੀ ਹੈ। ਕਮਲਜੀਤ ਸਿੰਘ ਜੀ ਦੌਲਤਪੁਰ ਸਾਹਿਬ, ਜਿਹੜੇ ਨਰਿੰਦਰ ਮਾਸਟਰ ਜੀ ਦੇ ਬੇਟੇ ਨੇ, 31,000 ਦੀ ਸੇਵਾ ਦਿੱਤੀ ਹੈ। ਕੁਸ਼ਤੀ ਆਰ ਪਾਰ ਦੀ ਫੈਡਰੇਸ਼ਨ ਦਾ ਰੁਸਤਮ ਹਿੰਦ ਟਾਈਟਲ ਦੀ ਕੁਸ਼ਤੀ ਹੈ, ਕਿਉਂਕਿ ਇੱਕ ਸਾਲ ਦੀਆਂ ਕੁਸ਼ਤੀਆਂ ਦਾ ਐਨਾਲਾਈਸਿਸ ਕਰਨ ਤੋਂ ਬਾਅਦ ਫੈਡਰੇਸ਼ਨ ਫੈਸਲਾ ਲੈਂਦੀ ਹੈ ਕਿ ਕਿਸ ਦੀ ਕੁਸ਼ਤੀ ਕਿਸ ਦੇ ਨਾਲ ਕਰਾਉਣੀ ਹੈ। ਜੇ ਅੱਜ 6 ਟਾਈਟਲ ਹੋਏ ਆ, ਪੰਜਾਂ ਦੀਆਂ ਕੁਸ਼ਤੀਆਂ ਆਰ ਪਾਰ ਹੋਈਆਂ ਆ, ਢੈਣ ਢਵਾਣ ਹੋਏ ਆ, ਤੇ ਇਹ ਵੀ ਜੇ ਢੈਣ ਢਵਾਣ ਦਾ ਫੈਸਲਾ ਹੋਊਗਾ, ਫਿਰ ਦੇਖਦੇ ਆ ਕਿ ਥਾਰ ਅੱਜ ਪੱਟੀ ਵੱਲ ਨੂੰ ਜਾਂਦੀ ਹੈ ਕਿ ਕਿਰਲਗੜ੍ਹ ਵੱਲ ਨੂੰ ਜਾਂਦੀ ਹੈ। ਕੁਸ਼ਤੀ ਬਹੁਤ ਕਾਂਟੇਦਾਰ ਹੈ। ਲਓ ਜੀ ਘੁੰਮਣ ਸਾਹਿਬ,
ਲਓ ਲਓ ਲਓ, ਉਧਰ ਕਹਿੰਦੇ ਹੁਣ ਕੌਣ ਹੈ?
ਬਹੁਤ ਵਧੀਆ ਕੁਸ਼ਤੀ ਦਾ ਸਵਾਦ ਵੱਖਰਾ ਹੈ। ਜੱਸਾ ਉੱਪਰਲੇ ਪਾਸੇ ਹੈ, ਕਿਉਂਕਿ ਮੱਲ ਯੁੱਧ ਬਹੁਤ ਵੱਡਾ ਹੈ, ਬਹੁਤ ਵੱਡਾ ਜਿਹੜਾ ਮੱਲ ਯੁੱਧ ਹੈ ਅੱਜ ਐਨ ਅਖਾੜੇ ਦੇ ਵਿੱਚ ਹੈ। ਦਰਸ਼ਕ ਆਨੰਦਿਤ ਹੋਏ ਪਏ ਹੈ, ਪੱਬਾਂ ਭਾਰ ਹੋ ਕੇ ਤੱਕਦੇ ਹੈ ਕਿ ਜਸਕਮਲ ਸਿੰਘ ਗਿੱਲ ਤੇ ਨਾਲ ਰੌਸ਼ਨ ਕਿਰਲਗੜ੍ਹ। ਬਹੁਤ ਵਧੀਆ ਹੈ। ਰਾਜਾ ਡੇਰਾ ਬਾਬਾ ਨਾਨਕ ਉਹਦਾ ਸ਼ਾਗਿਰਦ ਹੈ ਔਰ ਸਾਹਮਣੇ ਕਹਿੰਦੇ ਕਿ ਰਾਜਾ ਸਾਡਾ ਭਰਾ ਜਿਹੜਾ ਹੈ, ਵੱਡਾ ਮੱਲ ਹੈ, ਰੌਸ਼ਨ ਕਿਰਲਗੜ੍ਹ ਦੇ ਉਸਤਾਦ ਜੀ ਲਾਈਵ ਦੇਖਦੇ ਆ, ਪਰ ਕੁਸ਼ਤੀ ਅਜੇ ਨਹੀਂ ਹੋਈ, ਅਜੇ ਨਹੀਂ ਹੋਈ।
ਓ ਬੱਲੇ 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 ਬੱਲੇ, ਹਲੇ ਨਹੀਂ ਹੋਈ।
ਭਾਈ ਦਰਸ਼ਕ ਵੀਰਿਓ, ਲਲਕਾਰਾ ਮਾਰਦੇ ਇੱਕ ਵਾਰੀ ਜ਼ੋਰਦਾਰ। ਬਹੁਤ ਵਧੀਆ, ਇਹ ਪਿਆਰ ਹੈ ਅੱਜ ਦੇ ਦੰਗਲ ਦੇ ਲਈ। ਥਾਰ ਹੈ, 2 ਲੱਖ ਹੈ, ਨਾਲ 1 ਲੱਖ, ਨਾਲ ਕਹਿੰਦੇ ਕਿ $1000 ਜਿਹੜਾ ਅਮਰੀਕਨ ਹੈ। ਉਧਰਲੇ ਪਾਸੇ ਕਹਿੰਦੇ ਕਿ ਬਹੁਤ ਵੱਡੀ ਕੁਸ਼ਤੀ ਹੈ ਜੱਸੇ ਤੇ ਰੌਸ਼ਨ ਕਿਰਲਗੜ੍ਹ ਦੇ ਦਰਮਿਆਨ। ਖੜਕਾ ਦੜਕਾ ਪੂਰਾ ਹੈ, ਕੌਣ ਜਿੱਤਦਾ, ਕੌਣ ਹਰਦਾ, ਬਾਤ ਸਮੇਂ ਨੇ ਪਾਉਣੀ ਹੈ, ਬਾਤ ਸਮੇਂ ਨੇ ਪਾਉਣੀ।
ਉਹ ਥਾਰ ਗੱਡੀ ਦਿੱਤੀ ਜਾਣੀ ਹੈ ਜਿੱਤਣ ਵਾਲੇ ਨੂੰ ਥਾਰ, ਹਾਰਨ ਵਾਲੇ ਨੂੰ 2 ਲੱਖ।
ਹਾਂਜੀ, ਕਹਿੰਦੇ ਕਿ ਜੇ ਕੁਸ਼ਤੀ ਆਰ ਪਾਰ ਦੀ ਹੋਊਗੀ, ਥਾਰ ਵੀ ਜਾਊਗੀ, ਹਾਰ ਵੀ ਜਾਊਗਾ ਤੇ 2 ਲੱਖ ਵੀ ਜਾਊਗਾ। ਸੋਨੂ ਭਲਵਾਨ ਦੇ ਪਰਿਵਾਰ ਦੇ ਵੱਲੋਂ ਜਿਹੜਾ ਵੱਡਾ ਮਾਣ ਹੈ। ਉਧਰ ਜੱਸਾ ਆਹ ਸਾਹਮਣੇ, ਆਹ ਸਾਹਮਣੇ ਅਜੇ ਵੀ ਕੁਸ਼ਤੀ।
ਓ ਬੱਲੇ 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 ਬੱਲੇ,
ਬਈ ਦਰਸ਼ਕ ਵੀਰੋ, ਸਵਾਦ ਆਇਆ, ਤਾੜੀ।
ਉਹ ਤਾੜੀ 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 ਕਿੱਥੇ ਐ? ਹਲ ਜ਼ੋਰ ਲੱਗਦੇ ਆ। ਇਹ JASSA PATTI ਵਾਲਾ ਉਹ ਮਾਨ ਦੇ ਨਾਲ ਕਹਿੰਦੇ ਪੂਰਾ ਪਿਆਰ ਹੈ। ਉਹ ਸੁਵਿਧਾ ਸੈਂਟਰ ਦੇ ਵਿੱਚ ਵੱਡੀਆਂ ਸੇਵਾਵਾਂ। ਲਾ ਉਧਰ ਪਟਵਾਰੀ ਸਾਹਿਬ ਵੀ ਲਾਈਵ ਜੁੜੇ ਹੋਏ ਆ ਕਿ ਜ਼ੋਰ ਲੱਗਦੇ ਨੇ ਮੱਲਾਂ ਦੇ, ਰੱਜ ਕੇ ਕਰ ਦਿਓ ਤੁਸੀਂ ਦਾਨ, ਉਹ ਮਾਲਕ ਮਿਹਰ ਕਰੂਗਾ ਚੀਮਿਆਂ, ਪਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ। ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੋਂ ਵਾਰ ਦਿਓ। ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ, ਉਹ ਖੁੱਲ ਕੇ ਤਾੜੀ ਮਾਰ ਦਿਓ।
ਬਹੁਤ ਵਧੀਆ ਕੁਸ਼ਤੀ ਤੇਰੇ ਪਾਸੇ ਜੱਸਾ ਜ਼ੋਰ ਲਾਉਂਦਾ ਹੋਇਆ, ਜੱਸਾ ਪੂਰੀ ਜ਼ੋਰ ਲਾਉਂਦਾ ਹੋਇਆ।
ਉਹ ਜਿਹਨੂੰ ਹੱਥ ਦਿੱਤੇ,
ਦਰਸ਼ਕ ਵੀਰੋ, ਮੈਂ ਤੁਹਾਡਾ ਸ਼ੋਰ ਸੁਣਨਾ ਚਾਹੁੰਦਾ, ਇੱਕ ਲਲਕਾਰਾ ਮਾਰ ਕੇ ਦੱਸਿਓ ਪੰਜਾਬੀਆਂ ਵੇਲੇ।
ਓ ਲਲਕਾਰੇ ਵੱਜਦੇ, ਓ ਵੱਜ ਗਿਆ ਲਲਕਾਰਾ।
ਬਹੁਤ ਵਧੀਆ, ਬਹੁਤ ਜਸ ਕਮਰ ਸਿੰਘ JASSA PATTI ਜਿੱਤ ਪ੍ਰਾਪਤ ਕਰ ਗਿਆ।
ਇਹ ਕੌਣ ਆ? ਇਹ JASSA PATTI ਵਾਲਾ ਏ।
ਇਹ ਥਾਰ ਜਿੱਤ ਗਿਆ, ਥਾਰ।
ਹਾਰ ਵੀ ਲੈ ਗਿਆ, ਹਾਰ ਵੀ ਲੈ ਗਿਆ।
ਪਹਿਲਾਂ ਵੀ ਟਰੈਕਟਰਾਂ ਦਾ ਜੇਤੂ ਹੈ, ਮਰੂਤੀ ਕਾਰਾਂ ਦਾ ਜੇਤੂ ਹੈ, ਆਲਟੋ ਦਾ ਜੇਤੂ ਹੈ ਤੇ 150 ਪਲੱਸ ਮੋਟਰਸਾਈਕਲਾਂ ਦਾ ਜੇਤੂ ਹੈ ਤੇ ਅੱਜ ਥਾਰ ਦੇ ਵਿੱਚ ਜਾਊਗਾ। ਅੱਜ ਥਾਰ ਜਿੱਤ ਲਈ ਹੈ। ਉਹ ਜਿਹਨੂੰ ਜਿਹਨੂੰ ਵੀ ਕੁਸ਼ਤੀਆਂ ਵਧੀਆ ਲੱਗੀਆਂ, ਇੱਕ ਵਾਰ ਲਲਕਾਰਾ ਲਲਕੂਰਾ ਮਾਰ ਦਿਓ। ਲਾ ਸਿਰਾ ਹੋ ਗਿਆ, ਕਹਿੰਦੇ Punjabi365 ਵਾਲੇ ਕਹਿੰਦੇ ਸਿਰਾ ਹੋ ਗਿਆ। ਲੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿੰਨੇ ਵੀ ਦਰਸ਼ਕ ਵੀਰ ਦੂਰੋਂ ਨੇੜੋਂ ਚੱਲ ਕੇ ਪੁੱਜਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡਾ ਕੁਸ਼ਤੀ ਦੰਗਲ ਹਰ ਸਾਲ ਦੀ ਤਰ੍ਹਾਂ ਜਿਹੜਾ ਤੀਸਰਾ ਕੁਸ਼ਤੀ ਦੰਗਲ ਹੈ, ਰੁਸਤਮ ਹਿੰਦ ਕੁਸ਼ਤੀ ਦੰਗਲ, ਤੇ ਅਗਲੇ ਸਾਲ ਜਿਹੜਾ ਚੌਥਾ ਕੁਸ਼ਤੀ ਦੰਗਲ ਹੈ, ਉਸ ਤੇ ਵੀ ਬਹੁਤ ਵੱਡੇ ਵੱਡੇ ਜਿਹੜੇ ਇਨਾਮ ਹੋਣਗੇ। ਸਾਡੇ ਭੁਪਿੰਦਰਪਾਲ ਪਹਿਲਵਾਨ ਜੀ ਦੱਸਦੇ ਆ ਕਿ ਅਗਲੇ ਸਾਲ ਵੀ ਜਿਹੜੇ ਵੱਡੇ ਵੱਡੇ ਇਨਾਮ ਹੋਣਗੇ ਤੇ ਸਾਰਿਆਂ ਨੂੰ ਫਿਰ ਤੋਂ ਸੱਦਾਂਗੇ। ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ MLA ਸਾਹਿਬ ਬਹੁਤ ਬਹੁਤ ਧੰਨਵਾਦ, ਅੰਗਦ ਸਿੰਘ ਜੀ ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੀ ਵੱਡੇ ਮਾਣ ਸਨਮਾਨ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਲੋ ਕਹਿੰਦੇ 1000 ਰੁਪਇਆ ਸਤਲੁਜ ਟੈਂਟ ਵਾਲੇ ਨੇ ਦਿੱਤਾ ਸੀ। ਲਓ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀਰੇ ਜਿਨ੍ਹਾਂ ਨੇ ਦਿੱਤਾ ਸੀ, ਟੈਂਟ ਵਾਲੇ ਨੇ, ਸਤਲੁਜ ਟੈਂਟ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ MLA ਸਾਹਿਬ ਅੰਗਦ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਨਵਾਂ ਸ਼ਹਿਰ ਬਹੁਤ ਬਹੁਤ ਧੰਨਵਾਦ ਹੈ। ਲਓ ਉਧਰ ਜਿਹੜੀ ਥਾਰ ਗੱਡੀ ਚਾਬੀ ਹੈ ਉਹ ਦਿੱਤੀ ਜਾ ਰਹੀ ਹੈ। ਲੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਜਗਤ ਰਾਮ ਜੀ ਡੇਰਾ ਬਛੂਆ ਜੀ, ਜਿਨ੍ਹਾਂ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਗਈ ਹੈ। ਰਾਹੁਲ ਸਟੂਡੀਓ ਜਾਡਲਾ, ਬਾਊਂਸਰ ਭਰਾ ਸਾਡੇ SNP Jalandhar, ਇਹਨਾਂ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ। Live Punjabi365 Balachaur ਤੋਂ ਸਾਡੇ ਸ਼ਾਮ ਪੱਤਰਕਾਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਨਾਜਰ ਸਾਊਂਡ ਜਾਡਲਾ ਤੇ ਟੈਂਟ ਸਰਵਿਸ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਨਾਜਰ ਸਾਊਂਡ ਜਾਡਲਾ ਤੇ ਟੈਂਟ ਸਰਵਿਸ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਉਧਰ ਜਿਹੜਾ ਚਾਬੀਆਂ ਦਿੱਤੀਆਂ ਜਾ ਰਹੀਆਂ ਥਾਰ ਗੱਡੀ ਦੀਆਂ।
ਵੱਡੀ ਹਾਜ਼ਰੀ ਭਰੀ ਹੈ ਸਾਡੇ MLA ਸਾਹਿਬ ਨਵਾਂ ਸ਼ਹਿਰ ਅੰਗਦ ਸਿੰਘ ਜੀ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਵੱਡਾ ਸਮਾਂ ਜਿਹੜਾ ਕੁਸ਼ਤੀ ਦੰਗਲ ਦੇ ਲਈ ਵੱਡੀ ਹਾਜ਼ਰੀ ਭਰੀ ਹੈ। MLA ਸਾਹਿਬ ਅੰਗਦ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਹੁਸਨ ਲਾਲ ਜੀ, ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੰਸਪੈਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਜਿੰਨ ਵੀ ਪੰਜਾਬ ਪੁਲਿਸ, ਸਮੁੱਚੀ ਪੰਜਾਬ ਪੁਲਿਸ, ਇਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ। ਪ੍ਰਵੀਨ ਕੁਮਾਰ, ਬਹੁਤ ਬਹੁਤ ਧੰਨਵਾਦ ਹੈ। ਹੋਰ ਵੀ ਜਿੰਨੇ ਵੀ ਸਮੁੱਚੀ ਪੰਜਾਬ ਪੁਲਿਸ ਪੁੱਜੀ ਹੈ, ਜਿਨ੍ਹਾਂ ਦੇ ਕਰਕੇ ਅਸੀਂ ਘਰਾਂ ਦੇ ਵਿੱਚ ਸ਼ਾਂਤੀ ਦੇ ਨਾਲ ਸੌਂਦੇ ਹਾਂ। ਇੱਕ ਪੰਜਾਬ ਪੁਲਿਸ ਹੋ ਗਈ ਤੇ ਦੂਜੇ ਸਾਡੇ ਦੇਸ਼ ਦੇ ਜਵਾਨ ਹੋ ਗਏ, ਜਿਨ੍ਹਾਂ ਦੇ ਕਰਕੇ ਸਾਡਾ ਸਾਰਾ ਭਾਰਤ ਸੁਰੱਖਿਅਤ ਹੈ ਤੇ ਪੰਜਾਬ ਪੁਲਿਸ ਕਰਕੇ ਸਾਡਾ ਪਿੰਡ ਸੁਰੱਖਿਅਤ ਹੈ, ਘਰ ਸੁਰੱਖਿਅਤ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਬਹੁਤ ਪਿਆਰ ਦੇ ਕੇ ਗਏ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਮਾਨ ਸਨਮਾਨ ਜੱਸਾ ਪਹਿਲਵਾਨ ਪੱਟੀ, ਪੱਟੀ ਐਕਸਪ੍ਰੈਸ ਹੈ, ਇਹ ਟਾਪ ਦਾ ਮੱਲ ਹੈ। ਲਓ ਤਾੜੀਆਂ ਲਾ ਦਿਓ। ਇਹ ਥਾਰ ਦੇਣੀ ਕੋਈ ਸੌਖੀ ਥੋੜਾ ਹੈ, ਜੇਬ ਚੋਂ 100 ਦਾ ਨੋਟ ਕੱਢਣਾ ਔਖਾ ਹੋ ਜਾਂਦਾ। ਇਹ ਥਾਰ ਦਿੱਤੀ ਹੈ ਥਾਰ। ਉਹ ਤਾੜੀਆਂ ਲਾ ਦਿਓ ਸਾਹਿਲ ਜਾੜਲਾ ਤੇ ਭੁਪਿੰਦਰਪਾਲ ਪਹਿਲਵਾਨ ਜਾੜਲਾ ਦੇ ਲਈ। ਕੈਨੇਡਾ ਸਰਕਾਰ ਨੇ ਜਿਹੜਾ 25 ਲੱਖ ਦਿੱਤਾ, ਉਹਦੇ ਵਿੱਚੋਂ ਦਿਲ ਖੋਲ ਕੇ ਲਾਤੇ ਆ, ਦਿਲ ਖੋਲ ਕੇ ਲਾਤੇ ਆ, ਖੁੱਲ ਕੇ ਤਾੜੀਆਂ ਲਾ ਦਿਓ। ਲੋ MLA ਸਾਹਿਬ ਅੰਗਦ ਸਿੰਘ ਜੀ ਨਵਾਂ ਸ਼ਹਿਰ, ਬਹੁਤ ਬਹੁਤ ਧੰਨਵਾਦ, ਵੱਡੀ ਸੇਵਾ, ਵੱਡੀ ਹਾਜ਼ਰੀ।
ਖੁਰਾਨਾ ਜੀ ਦਾ ਸਹਿਯੋਗ ਹੈ, ਗੋਲਡੀ ਭਾਜੀ ਦਾ ਸਹਿਯੋਗ ਹੈ, ਕਮਲਜੀਤ ਸਿੰਘ ਅਮਰੀਕਾ ਦੌਲਤਪੁਰ ਵਾਲੇ ਜਿਹੜੇ ਸ਼ਹੀਦ ਕੈਪਟਨ ਮਹਿਤਾ ਸਿੰਘ ਅਸ਼ੋਕਾ ਚਿੱਤਰ ਵਿਜੇਤਾ ਦੇ ਜਿਹੜੇ ਪੋਤੇ ਜੀ ਆ, ਉਹਨਾਂ ਸਾਰਿਆਂ ਦਾ ਵੱਡਾ ਸਹਿਯੋਗ ਹੈ। ਧੰਨਵਾਦ।
ਬਿਲਕੁਲ ਜੀ, ਇੱਥੇ ਸਹਿਯੋਗੀ ਸੱਜਣਾਂ ਨੂੰ ਵੀ ਜਿਹੜਾ ਸਨਮਾਨਿਤ ਕਰ ਰਹੇ ਭੁਪਿੰਦਰ ਜਾਲੜਾ ਜੀ, ਕਿਉਂਕਿ ਜੱਸਾ ਪੱਟੀ ਅੱਜ ਥਾਰ ਉਹਨਾਂ ਨੇ ਦੱਸਿਆ ਕਿ ਪਹਿਲੀ ਵਾਰ ਜਿੱਤੀ ਹੈ, ਵੈਸੇ 11 ਗੱਡੀਆਂ ਉਹਨਾਂ ਨੇ ਜਿੱਤੀਆਂ। ਤੇ ਕਿਉਂਕਿ ਪੰਜਾਬ ਦੇ ਸਿੱਖੀ ਸਰੂਪ ਦੇ ਵਿੱਚ ਇਹ ਪਹਿਲਵਾਨ ਲੜਦੇ ਆ, ਉੱਥੇ ਹੀ ਕਿਉਂਕਿ ਬਹੁਤ ਸਾਰੀਆਂ ਦੰਗਲਾਂ ਵਿੱਚ ਜਾਂਦੇ ਆ, ਜਦੋਂ ਬਾਹਰ ਜਾਂਦੇ ਆ ਉੱਥੇ ਪਟਕੇ ਨੂੰ ਬੰਨਣ ਦੀ ਮਨਾਹੀ ਨਹੀਂ ਹੁੰਦੀ। ਕਈ ਵਾਰ ਦੇਖਿਆ ਕਿ ਤੁਸੀਂ ਉਹਨਾਂ ਨੇ ਘੋਲ ਕਰਨ ਤੋਂ ਮਨਾ ਕਰ ਦਿੰਦੇ ਆ। ਇਸ ਕਰਕੇ ਜੱਸਾ ਪੱਟੀ ਅੱਜ ਆਪਣੀ ਇਸ ਗੱਡੀ ਜਿਹੜੀ ਪਹਿਲੀ ਥਾਰ ਜਿੱਤੀ ਆ। ਅੰਗਦ ਜੀ, ਅੰਗਦ ਸੈਣੀ ਜੀ ਵੀ ਨਾਲ ਆ, ਇਹਨਾਂ ਦੇ ਵੀ ਦੋ ਸ਼ਬਦ ਜ਼ਰੂਰ ਲੈਣੇ।
ਨਹੀਂ ਨਹੀਂ, ਬਹੁਤ ਅੱਛਾ ਲੱਗਿਆ, ਬੜਾ ਸਖਤ ਮੁਕਾਬਲਾ ਸੀ, ਪਰ ਬੜੀ ਖੁਸ਼ੀ ਹੋਈ ਹੈ ਜਿਸ ਤਰੀਕੇ ਨਾਲ ਜੱਸਾ ਪੱਟੀ ਜੀ ਨੇ ਬੜਾ ਟੈਕਨੀਕਲੀ ਮੈਚ ਨੂੰ ਖੇਡਿਆ ਔਰ ਕਿਸਮਤ ਨੇ ਵੀ ਸਾਥ ਦਿੱਤਾ। ਹਾਂ, ਔਰ ਉਸ ਤੋਂ ਬੜੀ ਗੱਲ ਹੈ ਕਿ ਜਿਹੜੀ ਪ੍ਰਬੰਧਕ ਕਮੇਟੀ ਨੇ ਜਿਹੜਾ ਕੰਮ ਕੀਤਾ ਵਾਸਤੇ ਬੜੀ ਮਾਣ ਵਾਲੀ ਗੱਲ ਆ।
ਬਿਲਕੁਲ ਜੀ, ਤੇ ਇੱਧਰ ਜੱਸਾ ਪੱਟੀ ਥਾਰ ਲੈ ਕੇ ਜਾ ਰਹੇ ਆ, ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ, ਕਿਉਂਕਿ ਥਾਰ ਗੱਡੀ ਇਹ ਦੱਸਦੇ ਆ ਕਿ ਪਹਿਲੀ ਵਾਰ ਜਿੱਤੀ ਆ। ਤੇ ਦੂਸਰੇ ਪਹਿਲਵਾਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਮੁਕਾਬਲਾ ਸੀਗਾ। 2 ਲੱਖ ਤੇ ਪਲੱਸ ਥਾਰ ਤੇ ਨਾਲ ਹੀ ਡਾਲਰਾਂ ਦੇ ਹਾਰ ਜਿਹੜੇ ਪਾਉਣ ਦੀ ਰਵਾਇਤ ਵੀ ਭੁਪਿੰਦਰਪਾਲ ਜਾਲੜਾ ਨੇ ਸ਼ੁਰੂ ਕੀਤੀ ਸੀ ਮੀਰਪੁਰ ਦੰਗਲ ਤੋਂ। ਤੇ ਥਾਰ ਜਿੱਤ ਕੇ ਜੀ ਜਾ ਰਹੇ ਆ ਜਾਲਲੇ ਤੋਂ। ਜਾਲਲੇ ਦਾ ਬਹੁਤ ਵੱਡਾ ਦੰਗਲ ਹੈ, ਕਿਉਂਕਿ ਜਾਲਲਾ ਪਿੰਡ ਜਿਨ੍ਹਾਂ ਨੇ ਵਸਾਇਆ ਸੀ ਉਹਨਾਂ
ਅਸੀਂ ਅੱਜ ਛਿੰਝ ਮੇਲਾ ਹਿੰਦ ਕੇਸਰੀ ਕਾਮਯਾਬ ਕੀਤਾ, ਜਿਹੜਾ ਬੁਲਟ ਮੋਟਰਸਾਈਕਲ ਹੈ ਵਿਰਕ ਪਰਿਵਾਰ ਨੇ ਦਿੱਤਾ। ਰਾਣਾ ਕੁਲਦੀਪ ਸਿੰਘ ਦੀ ਯਾਦ ਦੇ ਅੰਦਰ ਅਸੀਂ ਨਗਰ ਨਿਵਾਸੀਆਂ ਨੇ, ਭੁਪਿੰਦਰ ਸਿੰਘ ਪਹਿਲਵਾਨ ਨੇ ਇਹ ਥਾਰ ਜੀਪ ਦੇ ਕੇ ਅੱਜ ਅਸੀਂ ਇਲਾਕੇ ਦੇ ਵਿੱਚ ਤੇ ਸਾਰੇ ਲੋਕਾਂ 'ਚ ਪੈਂਚ ਸਰਪੰਚਾਂ 'ਚ ਸਾਬਤ ਕਰਤਾ ਤੇ ਜਿਹੜਾ ਛਿੰਝ ਮੇਲਾ ਇਹ ਹਿੰਦ ਕੇਸਰੀ ਹੈ, ਬਹੁਤ ਵੱਡੇ ਪੱਧਰ ਤੇ ਸਾਡਾ ਇਕੱਠ ਹੋਇਆ ਤੇ ਹਰ ਪੱਖੋਂ ਕਾਮਯਾਬ ਹੈ। ਮੈਂ ਆਪਣੀ ਸਾਰੀ ਕਮੇਟੀ ਦਾ, ਨਗਰ ਪੰਚਾਇਤ ਦਾ, ਅੰਗਦ ਜੀ ਨੇ ਆ ਕੇ ਸਾਡੇ VIP ਤੌਰ ਤੇ ਆ ਕੇ ਸ਼ਮੂਲੀਅਤ ਕੀਤੀ ਹੈ। ਖਾਸ ਕਰਕੇ ਮੈਂ ਕਮੇਟੀ ਵੱਲੋਂ ਚੇਅਰਮੈਨ ਦੇ ਹੋਣ ਦੇ ਨਾਤੇ ਹਰ ਅੰਗਦ ਜੀ ਦਾ ਬਹੁਤ ਰਿਣੀ ਹੈ। ਬਹੁਤ ਬਹੁਤ ਧੰਨਵਾਦ, ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਹੈ। ਹੁਣ ਖੁਸ਼ੀ ਖੁਸ਼ੀ ਘਰ ਜਾਣਾ। ਜਿਹਨੇ ਮੋਟਰਸਾਈਕਲ ਦੇਖ ਲਿਆ ਬੁਲਟ, 2 ਲੱਖ ਰੁਪਈਆ ਥਾਰ ਦੇ ਦਿੱਤੀ ਆ, 2 ਲੱਖ ਰੁਪਈਆ ਦੇਣਾ। ਇਹ ਸਾਡਾ 29-30 ਲੱਖ ਦਾ ਖਰਚ ਸੀ ਟੋਟਲ, ਉਹ ਤੁਸੀਂ ਸਾਰਿਆਂ ਨੇ ਮਦਦ ਕਰਕੇ ਕਾਮਯਾਬ ਕਰਤਾ।
ਬਿਲਕੁਲ, ਜਿੱਥੇ
ਪਰ ਹੁਣ ਛਿੰਝ ਦੇ ਹੱਕ ਦੇ ਵਿੱਚ ਪ੍ਰਚਾਰ ਛੇੜ ਦਿਓ। ਜਿਹੜੇ ਲੋਕ ਕਹਿੰਦੇ ਸੀ ਛਿੰਝ ਫੇਲ ਹੋਣੀ ਹੈ, ਜੇ ਹੋਣਾ ਉਹ ਹੈ, ਇਕੱਠ ਕਰਕੇ ਤੁਸੀਂ ਦੱਸਤਾ।
ਬਿਲਕੁਲ ਜੀ, ਨੈਗੇਟਿਵ ਲੋਕ ਬਾਕੀ ਮੈਂ ਖਤਮ ਕਰਦਾ ਜੀ।
ਬਹੁਤ ਬਹੁਤ ਧੰਨਵਾਦ।
ਨੈਗੇਟਿਵ ਲੋਕ ਵੀ ਨਾਲੇ ਹੁੰਦੇ ਆ, ਕਿਉਂਕਿ ਇਹ ਹਰ ਪਿੰਡ ਵਿੱਚ ਚੱਲਦਾ ਹੈ। ਤੇ ਇੱਧਰ ਜੱਸਾ ਪੱਟੀ ਆਪਣੇ ਚਹੇਤਿਆਂ ਦੇ ਨਾਲ ਆ ਜਾਓ ਜੀ, ਕਿਉਂਕਿ ਥਾਰ ਜਿੱਤੀ ਹੈ ਤੇ ਥਾਰ ਹੀ ਇਹਦੇ ਨਾਲ ਅੱਗੇ ਆ ਜਾ ਪੁੱਤ। ਤੇ ਥਾਰ ਗੱਡੀ ਦੇ ਨਾਲ ਫੋਟੋਆਂ ਖਿਚਾਈਆਂ ਜਾ ਰਹੀਆਂ। ਕੋਈ ਜੱਸਾ ਪੱਟੀ ਨੇ ਵੀ ਇੱਕ ਬਹੁਤ ਵੱਡੀ ਘੋਲ ਇਹ ਜਿੱਤੀ ਹੈ। ਜੱਸਾ ਪੱਟੀ ਵੀ ਅੱਜ ਤੇ ਇੱਕ ਇਹ ਜਿਹੜੀ ਹੈ ਬਹੁਤ ਵੱਡੀ।
ਉਹਨੂੰ ਪਿੱਛੇ ਹਟਾਈਏ ਉਸਤਾਦ, ਆ ਵੀ ਖਿਚਾ ਲਿਓ। ਰੁਕਿਆ, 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 ਇੱਧਰ ਹੀ ਰਹੇ।
ਤੇ ਜੱਸਾ ਪੱਟੀ ਜਿੱਥੇ ਕਹਿੰਦੇ ਅੱਜ ਇੱਕ ਸੁਪਨਾ ਸੀਗਾ ਥਾਰ ਤੇ ਘੋਲ ਲੜਨ ਦਾ ਤੇ ਜਿੱਤਣ ਦਾ, ਉਹ ਵੀ ਪੂਰਾ ਹੋਇਆ। ਤੇ ਨਾਲ ਹੀ ਗੁਰਜ ਪਾ ਕੇ ਅੱਜ ਫੋਟੋਆਂ ਖਿਚਾਉਣਾ ਬਹੁਤ ਬਹੁਤ ਵਧੀਆ ਲੱਗਾ ਜੀ ਅੱਜ, ਕਿਉਂਕਿ ਜੱਸਾ ਪੱਟੀ ਵੀ ਬਹੁਤ ਜ਼ਿਆਦਾ ਥੱਕ ਚੁੱਕੇ, ਬਹੁਤ ਸਖਤ ਘੋਲ ਸੀਗਾ। ਤੇ ਇਹ ਸੀ ਅੱਜ ਥਾਰ ਦੇ ਉੱਤੇ। ਤੇ ਦੂਏ ਪਹਿਲਵਾਨ ਨਾਲ ਵੀ ਕੋਸ਼ਿਸ਼ ਕਰਦੇ ਹਾਂ ਕਿ ਗੱਲ ਕੀਤੀ ਜਾਵੇ। ਵੀ ਤੁਹਾਡਾ ਥੋੜਾ ਹੱਥ, ਤੁਸੀਂ ਸੱਟ ਮਹਿਸੂਸ ਕਰ ਰਹੇ ਸੀ?
ਹਾਂਜੀ, ਉਹ ਗੁੱਟ ਤੇ ਮਾੜੀ ਜਿਹੀ ਸੱਟ ਲੱਗ ਗਈ, ਮਰੋੜਿਆ ਗਿਆ ਗੁੱਟ ਜੋ ਥੱਲੇ ਵੱਜਾ ਤੇ ਉਹਦੇ ਕਰਕੇ ਇੰਜਰਡ ਹੋਣਾ ਕਰਕੇ ਵੀ ਮਤਲਬ ਇੱਕ ਬਾਂਹ ਦਾ ਜ਼ਿਆਦਾ, ਇੱਕ ਦਾ ਘੱਟ ਜ਼ੋਰ ਲਾਉਂਦਾ ਰਿਹਾ।
ਬਾਕੀ ਜਿੱਤ ਹਾਰ ਤਾਂ ਲੱਗੀ ਰਹਿੰਦੀ ਆ, ਹਨਾ? ਕਦੇ ਹੋਇਆ ਕਿ ਜੱਸਾ ਪੱਟੀ ਨਾਲ ਪਹਿਲੀ ਘੋਲ ਸੀਗੇ, ਇਹ ਤੋਂ ਪਹਿਲਾਂ ਵੀ ਘੁਲੇ ਹੋ?
ਇਸ ਤੋਂ ਪਹਿਲਾਂ ਵੀ ਦੋ ਤਿੰਨ ਕੁਸ਼ਤੀਆਂ ਹੋਈਆਂ ਜੀ, ਤੇ ਆਹ ਕੁਸ਼ਤੀ ਜਿਹੜੀ ਅੱਜ ਹੋਈ ਆ, ਇਹ ਕੁਸ਼ਤੀ ਦੀ ਮੈਨੂੰ ਆਪ ਉਮੀਦ ਸੀ ਕਿ ਚਲੋ ਵਧੀਆ ਹੋਊਗਾ, ਪਰ ਜੋ ਪਰਮੇਸ਼ਰ ਮਾਲਕ ਨੂੰ ਮਨਜ਼ੂਰ।
ਪਰ ਕੁਸ਼ਤੀ ਤੋਂ ਲੱਗਦਾ ਕਿ ਬਹੁਤ ਵਧੀਆ ਹੋਈ, ਲੋਕਾਂ ਨੇ ਬਹੁਤ ਐਂਟਰਟੇਨਮੈਂਟ ਕੀਤਾ, ਦੋਹਾਂ ਪਹਿਲਵਾਨਾਂ ਨੇ ਬਹੁਤ ਜ਼ੋਰ ਲਾਇਆ। ਤੇ ਜਿੱਤ ਤਾਂ ਹਾਰ ਇੱਕ ਕਿਸਮਤ ਹੈ।
ਹਾਂਜੀ ਬਾਈ ਜੀ, ਉਹ ਜਿੱਤ ਹਾਰ ਤੇ ਕਿਸਮਤ ਹੈ। ਚਲੋ ਆਪਣਾ ਬੰਦੇ ਨੂੰ ਜੂਝਣਾ ਚਾਹੀਦਾ ਵਾ, ਠੀਕ ਹੈ। ਮਹਾਰਾਜ ਤੋਂ ਇਹੋ ਮੰਗੋ ਕਿ ਜੂਝਣ ਦੀ, ਲੜਨ ਦੀ ਸ਼ਕਤੀ ਬਖਸ਼ਿਓ। ਜਿੱਤ ਹਾਰ ਤੇ ਮਾਲਕ ਦੇ ਹੱਥ ਹੁੰਦੀ ਆ। ਜਿੰਨਾ ਚਿਰ ਆਪਣਾ ਪੂਰਾ ਆਪਾਂ ਹਾਰ ਨਹੀਂ ਮੰਨਦੇ ਓਨਾ ਚਿਰ ਤੱਕ ਲੜੋ।
ਮਤਲਬ ਨਰਵਸ ਸੀਗੇ JASSA PATTI ਨਾਲ ਘੋਲ ਕਰਨ 'ਚ?
ਥੋੜਾ ਬਹੁਤ ਤੇ ਹੁੰਦਾ ਹੀ ਹੈ ਜੀ।
ਅੱਛਾ, ਮਾਸਟਰ ਉਹਦਾ ਕਿਹੜਾ ਸੀਗਾ, ਮਾਸਟਰ ਪਲਾਨ ਬਣਾਇਆ, ਕਿਹੜਾ ਮਾਸਟਰ ਦਾਅ ਲਾ ਕੇ ਤੁਹਾਨੂੰ ਚਿੱਤ ਕੀਤਾ? ਕਿਉਂਕਿ ਤਿੰਨ ਚਾਰ ਵਾਰ ਲੋਟਣੀਆਂ ਉਹਨਾਂ ਨੇ ਦਿੱਤੀਆਂ।
ਉਹਨਾਂ ਨੇ ਆਪਣੇ ਤਿੰਨ ਚਾਰ ਦਾਅ ਮਾਰ ਕੇ ਚਿੱਤ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਬਚਦਾ ਰਿਹਾ। ਚਲੋ ਮੈਂ ਵੀ ਇੱਕ ਦੋ ਦਾਅ ਮਾਰ ਕੇ ਚਿੱਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਐਂਡ ਦੀ ਬਾਕੀ ਜਦੋਂ ਉਹਨਾਂ ਨੇ ਉਹ ਬਾਹਰ ਗਿਆ ਤੇ ਪੁੱਠੀ ਮਾਰ ਕੇ ਚਿੱਤ ਕਰ ਲਿਆ। ਮੈਂ ਆਪਣੇ ਵੱਲੋਂ ਪੂਰੀ ਵਾਹ ਲਾਈ ਆ, ਤੇ ਬਾਕੀ ਮਹਾਰਾਜ ਦੇ ਹੱਥ ਵੱਸ ਸੀ, ਜੋ ਹੋਣਾ ਉਹ ਉਹਨੂੰ ਮਨਜ਼ੂਰ ਸੀ, ਜਿੱਤ ਹਾਰ। ਹਾਂਜੀ, ਉਹ ਵੀ
ਰੋਸ਼ਨ ਕਿਰਲਗੜ੍ਹ, ਕਿਉਂਕਿ ਫਾਈਨਲ ਥਾਰ ਗੱਡੀ ਸੀਗੀ, ਥਾਰ ਨਹੀਂ ਜਿੱਤ ਪਾਏ, ਪਰ ਮੁਕਾਬਲਾ ਬਹੁਤ ਵਧੀਆ ਸੀ, ਐਂਟਰਟੇਨਮੈਂਟ ਕੀਤਾ। ਬਹੁਤ ਵਧੀਆ ਪਹਿਲਵਾਨ, ਬਹੁਤ ਵਧੀਆ ਦਾਅ ਲਾਏ। ਇੱਕ ਵਾਰ ਇਦਾਂ ਲੱਗਿਆ ਸੀਗਾ ਕਿ ਹਾਵੀ ਹੋ ਰਿਹਾ ਹੈ ਰੋਸ਼ਨ ਕਿਰਲਗੜ੍ਹ, ਪਰ ਇਹ ਥਾਰ ਹੈ ਜਿਹੜੀ ਅੱਜ JASSA PATTI ਨੇ ਜਿੱਤ ਲਈ ਹੈ। JASSA PATTI ਨੇ ਜਿੱਤ ਕੇ ਅੱਜ 12ਵੀਂ ਗੱਡੀ ਜਿਹਦੇ ਵਿੱਚ ਥਾਰ ਉਹਨੇ ਪਹਿਲੀ ਵਾਰ ਜਿੱਤੀ ਹੈ। ਆ ਬਾਈ ਦੀ ਕਰਨੀ ਇੰਟਰਵਿਊ।
ਆਪਣਾ ਵੀ ਕਰ ਲਓ ਤੁਸੀਂ, ਵਿਊ ਆਂਦੇ।
ਤੇ ਕਿਉਂਕਿ ਕਬੱਡੀ ਦੇ ਬਹੁਤ ਸਾਰੇ ਗੀਤ ਤੁਸੀਂ ਸੁਣੇ ਹੋਣੇ, ਪਰ ਜਿਹੜੇ ਪਹਿਲਵਾਨਾਂ ਦੇ ਗੀਤ ਗਾਣ ਵਾਲਾ ਤੇ ਲਿਖਣ ਵਾਲਾ JR Fatehgarh Sahib ਤੋਂ ਸਾਡੇ ਨਾਲ ਹੈ।
JRC Shri Chamkaur Sahib.
JR Shri Chamkaur Sahib ਤੋਂ ਸਾਡੇ ਨਾਲ ਹੈ, ਸੌਰੀ, ਨਾਂ ਗਲਤ ਲੈ ਹੋ ਗਿਆ ਸੀਗਾ। ਤੇ ਪਹਿਲਵਾਨਾਂ ਦੇ ਗੀਤ ਬੜੇ ਗੱਜ ਕੇ ਗਾਉਂਦਾ, ਬੜੇ ਤਕੜੇ ਢੰਗ ਨਾਲ ਗਾਉਂਦਾ। ਤੇ ਕਿਹੋ ਜਿਹਾ ਮਹਿਸੂਸ ਹੋਇਆ ਅੱਜ, ਤੇ ਆਪਣੇ ਬਾਰੇ ਥੋੜਾ ਦੱਸੋ।
ਮੇਰਾ ਨਾਮ ਜੀ JRC Shri Chamkaur Sahib ਆ, ਪਿੰਡ ਮੇਰਾ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਪਹਿਲਵਾਨੀ ਤੇ ਮੇਰਾ ਪਹਿਲਾ ਗੀਤ ਆਇਆ ਸੀ 2018-19 ਦੇ ਵਿੱਚ, ਮਾਛੀਵਾੜੇ ਵਾਲਾ ਗੌਰਵ, ਮੇਰਾ ਆਪਣਾ ਲਿਖਿਆ ਤੇ ਗਾਇਆ। ਉਸ ਤੋਂ ਬਾਅਦ ਟੌਪ ਦੇ ਮੱਲ ਆਇਆ ਜੀ, ਅਮਨ ਦਿਓਲ ਡੇਰਾ ਬਾਬੇ ਨਾਨਕ ਦਾ ਲਿਖਿਆ। ਫਿਰ ਟੌਪ ਦੇ ਮੱਲ 2 ਆਪਣੇ ਹਰਿੰਦਰ ਰਾਮਪੁਰ ਵੀਰ ਦਾ ਲਿਖਿਆ। ਬਾੜੋਵਾਲ ਦਾ ਕੀਰਤੀ ਦੀਪ ਬਠਿੰਡੇ ਦਾ ਲਿਖਿਆ। ਪੰਜਵਾਂ ਗੀਤ ਰੈਸਲਿੰਗ ਲਾਈਫ ਮੇਰਾ ਲਿਖਿਆ ਤੇ ਗਾਇਆ। ਛੇਵਾਂ ਗੀਤ ਵੀ ਮੇਰਾ ਲਿਖਿਆ ਤੇ ਗਾਇਆ, ਜਿਹੜਾ ਟੁੱਟੇ ਕੰਨ, ਬਹੁਤ ਜਲਦ ਜਿਹੜਾ ਰਿਲੀਜ਼ ਹੋਵੇਗਾ। ਪਹਿਲਵਾਨੀ ਤੇ ਮੇਰਾ ਛੇਵਾਂ ਗੀਤ। ਇੱਕ ਗੀਤ ਮੇਰਾ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ, ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਉੱਪਰ ਮੇਰਾ ਲਿਖਿਆ ਤੇ ਗਾਇਆ ਸੀ, ਉਸ ਨੂੰ ਵੀ ਬਹੁਤ ਪਿਆਰ ਮਿਲਿਆ ਸੀ ਜੀ।
ਬਿਲਕੁਲ ਜੀ, ਤੇ ਇਹ ਗੱਲ ਤਾਂ ਭੁੱਲ ਗਿਆ ਜੀ ਤੇ ਪਹਿਲਵਾਨਾਂ ਦੀ, ਕਿਉਂਕਿ ਘਰ ਘਰ ਚੱਲੀ ਗੱਲ, ਘਰ ਘਰ ਹੋਵੇਗੀ ਚੰਨੀ ਦੀ ਗੱਲ ਕਿੱਦਾਂ ਜੀ? ਤੁਸੀਂ ਮਾੜਾ ਗਾ ਕੇ ਸੁਣਾ ਦਿਓ।
ਹੋ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਹੱਲ। ਹੋ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਹੱਲ, ਕਿ ਘਰ ਘਰ ਚੱਲੀ ਗੱਲ, ਹੋ ਚੰਨੀ ਕਰਦਾ ਮਸਲੇ ਹੱਲ, ਕਿ ਘਰ ਘਰ ਚੱਲੀ ਗੱਲ, ਹੋ ਚੰਨੀ ਕਰਦਾ ਮਸਲੇ ਹੱਲ।
ਬਹੁਤ ਸਾਰੀਆਂ ਰੈਲੀਆਂ, ਬਹੁਤ ਸਾਰੇ ਸਟੇਜਾਂ ਦੇ ਉੱਤੇ, ਰਾਜਨੀਤਿਕ ਸਟੇਜਾਂ ਤੋਂ ਤੁਸੀਂ ਸੁਣਿਆ ਹੋਣਾ ਇਹ ਗਾਣਾ। ਹਰ ਆਡੀਓ ਹਰ ਟਰੈਕਟਰ, ਹਰ ਗੱਡੀ ਤੇ ਵੱਜਦਾ ਸੀਗਾ ਗਾਣਾ, ਕਿਉਂਕਿ ਇਲੈਕਸ਼ਨ ਦੇ ਵਿੱਚ ਬੜਾ ਫੇਮਸ ਗਾਣਾ ਸੀਗਾ। ਤੇ ਪਹਿਲਵਾਨਾਂ ਦਾ ਗਾਣਾ ਕਿਹੜਾ ਸੀਗਾ, ਉਹ ਵੀ ਦੋ ਸ਼ਬਦ।
ਪਹਿਲਵਾਨਾਂ ਦਾ ਜੀ ਮੇਰਾ ਮਾਛੀਵਾੜੇ ਵਾਲਾ ਗੌਰਵ ਪਹਿਲਾ ਗੀਤ ਸੀ, ਟੌਪ ਦੇ ਮੱਲ ਬਾੜੋਵਾਲ ਦਾ ਗੀਤ ਸੀ। ਜਿਹੜੇ ਤੁਹਾਨੂੰ ਗਾਣੇ ਦੱਸੇ ਆ, ਤੁਹਾਨੂੰ ਇੱਕ ਬੋਲ ਸੁਣਾਵਾਂ ਜੀ? ਗਾਣਾ ਸੁਣਨਾ ਚਾਹੁੰਦੇ ਆ?
ਇੱਕ ਇੱਕ ਬੋਲ ਸੁਣਾ।
ਹਾਂਜੀ, ਟੌਪ ਦੇ ਮੱਲ ਗੀਤ ਨੂੰ ਬਹੁਤ ਪਿਆਰ ਕੀਤਾ ਜੀ। ਉਹ ਮੈਂ ਆਹ ਛਿੰਝ 'ਚ ਵੀ ਹੁਣ ਲਾਈਵ ਗਾਇਆ ਸੀ, ਤੁਸੀਂ ਤੁਹਾਡੇ 365 ਤੇ ਜਿਹੜਾ ਲਾਈਵ ਚੱਲਿਆ ਇਹ ਹਨਾ, ਉਹਦੇ ਵਿੱਚ ਮੈਂ ਬਹੁਤ ਗੀਤ ਗਾਏ ਆ। ਲਓ, ਤੁਹਾਡੇ ਲਈ ਵੀ ਸਪੈਸ਼ਲ ਇੰਟਰਵਿਊ ਲਈ ਮੈਂ ਗੀਤ ਗਾਨਾ ਜੀ। ਹੋ ਤੂਤ ਦੇ ਮੋਛਿਆਂ ਵਰਗੇ ਗੱਜਦੇ ਫਿਰਨ ਮੈਦਾਨਾਂ 'ਚ, ਉਹ ਜਦ ਘੁਲਦੇ ਤੱਤ ਵੀ ਹਿੱਲੇ ਪੂਰਾ ਜ਼ੋਰ ਐਸਾ ਨਾਚ। ਉਸਤਾਦਾਂ ਤੋਂ ਲੈ ਸਿੱਖਿਆ ਉਹ ਵਿੱਚ ਅਖਾੜੇ ਬੁੱਕਦਿਆਂ, ਉਹ ਲੱਗਣ ਨਾ ਤੱਤੀਆਂ ਹਵਾਵਾਂ ਮਾਂ ਪਿਓ ਉਹ ਸੁੱਖਾਂ ਸੁੱਖਦਿਆਂ। ਉਹ ਭਿੜਦੇ ਸ਼ੇਰਾਂ ਨੂੰ ਵੇਖ ਕੇ ਲੋਕੀ ਲੈਣ ਨਜ਼ਾਰੇ ਬਈ, ਉਹ ਛਿੰਝਾਂ ਦੇ ਵਿੱਚ ਘੁਲਦੇ ਟੌਪ ਦੇ ਮੱਲ ਨੇ ਸਾਰੇ ਬਈ। ਉਹ ਦੰਗਲਾਂ ਦੇ ਵਿੱਚ ਘੁਲਦੇ ਟੌਪ ਦੇ ਮੱਲ ਨੇ ਸਾਰੇ ਬਈ।
ਬਾਈ, ਸਿੱਧੂ ਮੂਸੇਵਾਲੇ ਦਾ ਨਹੀਂ ਕੋਈ ਗਾਣਾ ਆਉਂਦਾ?
ਸਿੱਧੂ ਮੂਸੇਵਾਲੇ ਦਾ ਵੀ ਆਂਦਾ ਜੀ।
ਸੁਣਾ ਦੇ ਉਹ ਵੀ, ਆ ਜਾ।
ਆ ਜਾਓ, ਸਾਈਡ ਨੂੰ ਆ ਜਾਓ।
ਫੋਟੋਆਂ ਤੇ ਜਿੱਥੇ ਪਹਿਲਵਾਨਾਂ ਦੀ ਗੱਲ ਹੁੰਦੀ ਸੀ ਤੇ ਸਿੱਧੂ ਮੂਸੇਵਾਲਾ।
ਬਿਲਕੁਲ ਜੀ, ਸਿੱਧੂ ਮੂਸੇਵਾਲਾ 911। ਹਾਂਜੀ, ਇੱਕ ਮਿੰਟ।